ਮੁੱਖ ਮੰਤਰੀ ਤੀਰਥ ਯਾਤਰਾ ਤਹਿਤ Jalalabad ਤੋਂ ਵਿਧਾਇਕ ਗੋਲਡੀ ਕੰਬੋਜ ਦੀ ਅਗਵਾਈ ਹੇਠ ਸਾਲਾਸਰ ਲਈ ਬੱਸ ਹੋਈ ਰਵਾਨਾ। ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਸਰਕਾਰ ਵੱਲੋਂ ਚਲਾਈ ਗਈ ਮੁੱਖ ਮੰਤਰੀ ਤੀਰਥ ਯਾਤਰਾ ਸਕੀਮ ਤਹਿਤ ਅੱਜ Jalalabad ਤੋਂ ਸਾਲਾਸਰ ਲਈ ਸਾਲਾਸਰ ਲਈ ਇੱਕ ਬੱਸ ਰਵਾਨਾ ਕੀਤੀ ਗਈ, ਜਿਸ ਨੂੰ Jalalabad ਦੇ ਵਿਧਾਇਕ ਜਗਦੀਪ ਕੰਬੋਜ ਗੋਲਡੀ ਵੱਲੋਂ ਹਰੀ ਝੰਡੀ ਦਿੱਤੀ ਗਈ। ਉਹਨਾਂ ਕਿਹਾ ਕਿ Aam Admy Party ਦੀ ਸਰਕਾਰ ਵੱਲੋਂ ਲੋਕਾਂ ਦੇ ਹਿੱਤ ਲਈ ਕਈ ਸਕੀਮਾਂ ਲਿਆਈਆਂ ਜਾ ਰਹੀਆਂ ਹਨ, ਜੋ ਲੋਕਾਂ ਲਈ ਫਾਇਦੇਮੰਦ ਹਨ। ਉਹਨਾਂ ਕਿਹਾ ਕਿ ਇਸ ਬੱਸ ਦੇ ਤਹਿਤ ਹਰ ਵਰਗ ਦੇ ਲੋਕ ਤੀਰਥ ਯਾਤਰਾ ਲਈ ਜਾ ਰਹੇ ਹਨ। ਉਹਨਾਂ ਕਿਹਾ ਕਿ ਲੋਕਾਂ ਲਈ ਇਹ ਫਾਇਦੇਮੰਦ ਹੋ ਰਹੀ ਹੈ ਔਰ ਲੋਕਾਂ ਦੇ ਵਿੱਚ ਖੁਸ਼ੀ ਦਾ ਮਾਹੌਲ ਹੈ। ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਸਾਡਾ ਚੈਨਲ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ।
ਜੋ ਅੱਜ ਬੱਸ ਜਾ ਰਹੀ ਹੈ ਸਾਲਾਸਰ, ਕੀ ਕਹੋਗੇ ਤੁਸੀਂ?
ਅ, ਇਹ ਪੰਜਾਬ ਸਰਕਾਰ ਵੱਲੋਂ ਜਿਹੜੀ ਅ, ਤੀਰਥ ਯਾਤਰਾ ਸਕੀਮ ਸਟਾਰਟ ਕੀਤੀ ਗਈ, ਉਹਦੇ ਤਹਿਤ ਅੱਜ Jalalabad ਤੋਂ ਸਾਲਾਸਰ ਧਾਮ ਔਰ ਖਾਟੂ ਸ਼ਾਹ ਧਾਮ ਉੱਥੇ ਬੱਸ ਜਾ ਰਹੀ ਹੈ, ਜਿਹੜੀ ਕੱਲ ਵਾਪਸ ਆਏਗੀ। ਸੋ ਇਸੇ ਤਰ੍ਹਾਂ ਹੀ ਆਪਦੀ ਸੰਗਤ ਨੂੰ ਜਿਨ੍ਹਾਂ ਨੇ ਇੱਥੋਂ ਤਾਈਂ ਪਹੁੰਚਾਇਆ, ਉਹਨਾਂ ਲਈ ਸਹੂਲਤ ਦੇ ਕੇ ਆਦੇ ਤੀਰਥ ਸਥਾਨ ਤੇ ਜਿਹੜੇ ਨਹੀਂ ਜਾ ਸਕਦੇ, ਉਹ ਜਾ ਕੇ ਆਦੇ ਆਰਾਮ ਨਾਲ ਜਾ ਕੇ ਉਹਨਾਂ ਰਹਿਣ ਦਾ ਸਾਰਾ ਉੱਥੋਂ ਦਾ ਇੰਤਜ਼ਾਮ ਪੰਜਾਬ ਸਰਕਾਰ ਕਰ ਰਹੀ ਹੈ। ਬਹੁਤ ਵੱਡੀ ਗੱਲ ਹੈ। ਸੋ ਇਹਨਾਂ ਸਭ ਨੂੰ ਬਹੁਤ ਬਹੁਤ ਮੁਬਾਰਕਾਂ।
ਸਰ, ਇਹ ਬੱਸਾਂ ਲਗਾਤਾਰ ਚੱਲਦੀਆਂ ਰਹਿਣਗੀਆਂ ਜੀ?
ਹਾਂ, ਬਿਲਕੁਲ, ਇਹ ਬੱਸਾਂ ਲਗਾਤਾਰ ਚੱਲਦੀਆਂ ਰਹਿਣਗੀਆਂ। ਸੋ ਇਸੇ ਤਰ੍ਹਾਂ ਹੀ ਅਸੀਂ ਪਹਿਲਾਂ ਅ, ਤਲਵੰਡੀ ਸਾਬੋ ਤੇ ਦਰਬਾਰ ਸਾਹਿਬ ਪਹਿਲਾਂ ਬੱਸ ਭੇਜੀ ਸੀ, ਉਸ ਤੋਂ ਬਾਅਦ ਫਿਰ ਅਸੀਂ ਅਨੰਦਪੁਰ ਸਾਹਿਬ ਔਰ ਨੈਣਾ ਦੇਵੀ ਬੱਸ ਭੇਜੀ। ਹੁਣ ਅੱਜ ਸਾਲਾਸਰ ਧਾਮ ਤੇ ਖਾਟੂ ਸ਼ਾਹ ਧਾਮ ਹੈ, ਹੁਣ ਅਗਲੀ ਵਾਰੀ ਵਿੱਚ ਵੈਸ਼ਨੋ ਦੇਵੀ ਔਰ ਉਧਰ ਜਾਏਗੀ ਬੱਸ। ਸੋ ਇਸੇ ਤਰ੍ਹਾਂ ਹੀ ਇਹ ਪ੍ਰਕਿਰਿਆ ਚੱਲਦੀ ਰਹੇਗੀ, ਜਿਵੇਂ ਜਿਵੇਂ ਪੰਦਰਾਂ ਪੰਦਰਾਂ ਦਿਨ ਬਾਅਦ ਅਸੀਂ ਬੱਸ ਭੇਜਦੇ।
ਸਰ, ਪੰਜਾਬ ਸਰਕਾਰ ਦਾ
ਸਰ, ਜੇ ਕਿਸੇ ਨੇ ਜਾਣਾ ਹੋਵੇ, ਕਿਵੇਂ ਸੰਪਰਕ ਕਰੇ ਕੋਈ?
ਕੋਈ ਸੰਪਰਕ ਤੁਸੀਂ ਮੇਰੇ ਦਫ਼ਤਰ ਲਿਖਾ ਦਿਓ ਜਾਂ ਡਿਪਾਰਟਮੈਂਟ ਨੂੰ ਲਿਖਾ ਦਿਓ, ਤਾਂ ਤੁਹਾਡਾ ਨਾਮ ਦਰਜ ਹੋ ਜਾਊਗਾ। ਸਾਡੇ ਵੱਲੋਂ ਕੋਈ ਉਹਦੇ 'ਚ ਨਹੀਂ ਵੀ ਕੋਈ ਆਵੇ ਜਾਂ ਕਿਵੇਂ ਹੈ, ਕੋਈ ਸਿਫਾਰਿਸ਼ ਨਹੀਂ, ਕਿਉਂਕਿ ਜਦੋਂ ਦਰਸ਼ਨ ਕਰਨੇ ਹੁੰਦਾ ਸਾਰਿਆਂ ਦਾ ਸਾਂਝਾ ਕੰਮ ਹੁੰਦਾ, ਕੋਈ ਵੀ ਜਾ ਸਕਦਾ, ਸਭ ਲਈ ਫ੍ਰੀ ਆਫ ਕਾਸਟ।
ਸਰ, ਇਹ ਪੰਜਾਬ ਸਰਕਾਰ ਦਾ ਬਹੁਤ ਵੱਡਾ ਉਪਰਾਲਾ ਹੈ, ਪਹਿਲੀ ਵਾਰ ਕਦੇ ਨਹੀਂ ਦੇਖਣ ਨੂੰ ਆਇਆ ਇਸ ਤਰ੍ਹਾਂ ਦਾ।
ਸੋ ਇਹੀ ਵੇਖੋ ਹੁਣ ਬਹੁਤ ਚੀਜ਼ਾਂ ਬਦਲ ਗਈਆਂ। ਪਹਿਲਾਂ ਲੀਡਰ ਆਪਦੇ ਲਈ ਸੋਚਦੇ ਸੀ, ਹੁਣ ਪੋਲੀਟੀਸ਼ੀਅਨ ਲੋਕਾਂ ਲਈ ਸੋਚਦੇ ਆ। ਸੋ ਇਹ ਬਹੁਤ ਵੱਡੀ ਗੱਲ ਹੈ ਪੰਜਾਬ ਸਰਕਾਰ ਦੀ ਸਹੂਲਤ। ਜਿਵੇਂ ਅਸੀਂ ਵੇਖ ਰਹੇ ਹਾਂ, ਹੁਣ ਸਾਨੂੰ ਕਈ ਦਿੱਕਤਾਂ ਵੀ ਆ ਰਹੀਆਂ, ਸੋ ਜਿੰਨੇ ਵੀ ਸੈਂਟਰ ਸਰਕਾਰ ਨੇ ਜ਼ੋਰ ਲਾਣਾ ਲਾ ਲਵੇ, ਪਰ ਇਹ ਯਾਤਰਾ ਨਹੀਂ ਰੁਕਣੀ।
ਸਰ, ਕੱਲ੍ਹ ਰਾਮ ਮੰਦਿਰ ਦਾ ਉਦਘਾਟਨ ਹੋਇਆ ਜੀ, ਬਹੁਤ ਵੱਡੀ ਗਿਣਤੀ 'ਚ ਲੋਕ ਪਹੁੰਚੇ, ਕੀ ਕਹੋਗੇ?
ਬਿਲਕੁਲ, ਬਹੁਤ ਚੰਗੀ ਗੱਲ ਹੈ ਜਦੋਂ ਸ਼੍ਰੀ ਰਾਮਚੰਦਰ ਜੀ ਅਯੋਧਿਆ 'ਚ ਉਹਨਾਂ ਦਾ ਸਥਾਨ, ਪੂਰਨ ਸਥਾਨ ਜਿਹਦੀ ਬੜੇ ਸਮੇਂ ਤੋਂ ਵੇਟ ਸੀ, ਉਹ ਕੰਪਲੀਟ ਹੋ ਗਿਆ। ਸੋ ਸਭ ਨੂੰ ਇਸ ਸ਼ੁਭ ਦਿਹਾੜੇ ਦੀਆਂ ਬਹੁਤ ਬਹੁਤ ਮੁਬਾਰਕਾਂ। ਸ਼੍ਰੀ ਰਾਮਚੰਦਰ ਜੀ ਦੀ ਕਿਰਪਾ ਸਾਰਿਆਂ ਤੇ ਬਣੀ ਰਵੇ। ਜਿਸ ਤਰ੍ਹਾਂ ਉਹਨਾਂ ਨੇ ਬੜੇ ਵੱਡੇ ਸੰਤਾਪ ਭੋਗ ਕੇ, ਚੌਦਾਂ ਚੌਦਾਂ ਸਾਲ ਦਾ ਬਨਵਾਸ ਕੱਟ ਕੇ ਉਹ ਸਥਾਨ ਪ੍ਰਾਪਤ ਕੀਤੀ ਹੈ, ਸੋ ਬਹੁਤ ਵੱਡੀ ਗੱਲ ਹੈ। ਸੋ ਇੱਕ ਵਾਰੀ ਫੇਰ ਸਾਰੇ ਹਿੰਦੂ ਸਮਾਜ ਨੂੰ ਬਹੁਤ ਬਹੁਤ ਮੁਬਾਰਕਾਂ।
ਜੀ ਮਾਸਟਰ ਜੀ।
ਪੰਜਾਬ ਸਰਕਾਰ ਵੱਲੋਂ ਤੀਰਥ ਯਾਤਰਾ ਦੇ ਉਪਰਾਲੇ ਦੀ ਹਰ ਪਾਸੇ ਸ਼ਲਾਘਾ ਹੋ ਰਹੀ ਹੈ ਔਰ ਲਗਾਤਾਰ ਜਿਹੜੀਆਂ ਇਹ ਬੱਸਾਂ ਜਾ ਰਹੀਆਂ ਨੇ। ਅੱਜ ਵੀ ਇਹ ਜਿਹੜੀ ਬੱਸ ਹੈ ਉਹ ਆਪਣੇ ਇੱਕ ਤਾਂ ਸਾਲਾਸਰ ਧਾਮ ਤੇ ਇੱਕ ਖਾਟੂ ਸ਼ਾਹ ਧਾਮ ਜਾ ਰਹੀਆਂ ਨੇ ਔਰ ਸੰਗਤ ਪੂਰੀ ਖੁਸ਼ ਹੈ। ਅਸੀਂ ਸਾਰੇ ਪੰਜਾਬ ਸਰਕਾਰ ਦੇ ਰਿਣੀ ਹਾਂ, ਅਹਿਸਾਨਮੰਦ ਹਾਂ ਔਰ ਲੋਕਾਂ ਨੂੰ ਵੀ ਪ੍ਰੇਰਨਾ ਦਿੰਦੇ ਹਾਂ ਕਿ ਲਗਾਤਾਰ ਇਹ ਬੱਸਾਂ ਜਾਣਗੀਆਂ ਤੇ ਤੁਸੀਂ ਤੀਰਥ ਯਾਤਰਾ ਕਰਦੇ ਰਹੋ। ਮਿਹਰਬਾਨੀ।